ਸਟੇਟ 'ਤੇ ਸਾਡੀ ਸਰਕਾਰ ਹੈ, ਨਗਰ ਪੰਚਾਇਤ ਸਾਡੀ ਬਣਦੀ ਹੈ, ਲੋਕਾਂ ਨੂੰ ਬਹੁਤ ਫਾਇਦਾ ਹੋਏਗਾ। ਜਿਹਦਾ ਸੀਵਰੇਜ ਦਾ ਕੰਮ ਚੱਲ ਗਿਆ, ਕਾਫੀ ਪੈਸੇ ਆਏ ਨੇ, ਸਤਾਰਾਂ ਅਠਾਰਾਂ ਕਰੋੜ ਰੁਪਇਆ। ਪਾਣੀ ਦਾ ਕੰਮ ਚੱਲ ਪਿਆ ਹੈ, ਸਕੂਲਾਂ 'ਚ ਪੇਮੈਂਟ ਕੀਤੀ ਹੈ, ਸੜਕਾਂ ਦਾ। ਮੈਂ ਕਹਿ ਰਿਹਾ ਲੋਕਲ ਏਰੀਆ ਨੂੰ ਬਹੁਤ ਬੈਨੀਫਿਟ ਹੋਏਗਾ। ਇਹ ਬਹੁਤ ਵੱਡੀ ਗੱਲ ਹੈ ਕਿ ਸਾਡੇ ਬਦਨਸੀਬੀ ਹੈ ਕਿ ਨਸ਼ਾ ਆਉਣ ਵਾਲੀਆਂ ਨਸਲਾਂ ਸਾਰੀਆਂ ਬਰਬਾਦ ਕਰ ਰਿਹਾ। ਇਹਨੂੰ ਬੜੀ ਸੀਰੀਅਸਲੀ ਲੈਣ ਦੀ ਜ਼ਰੂਰਤ ਹੈ।
ਇਸ ਵਕਤ ਵਿਧਾਨ ਸਭਾ ਹਲਕਾ ਪੋਆ ਦੇ ਨਗਰ ਪੰਚਾਇਤ Narot Jaimal Singh ਵਾਈਸ ਪ੍ਰੈਜ਼ੀਡੈਂਟ Punjab ਜੋ Swaran Salaria ਪਹੁੰਚੇ ਆ ਪ੍ਰਚਾਰ ਦੇ ਵਿੱਚ। ਜੀ ਸਲਾਰੀਆ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਚੋਣ ਪ੍ਰਚਾਰ ਨੂੰ?
ਚੋਣ ਪ੍ਰਚਾਰ ਮੇਰਾ ਖਿਆਲ ਹੈ
ਅੱਜ ਆਖਰੀ ਦਿਨ ਹੈ।
ਆਖਰੀ ਦਿਨ ਹੈ, ਲੇਕਿਨ ਮੈਂ ਪਿਛਲੇ ਆਲਮੋਸਟ ਸੱਤ ਅੱਠ ਦਿਨ ਤੋਂ ਅਸੀਂ ਕੰਮ ਕਰ ਰਹੇ ਹਾਂ। ਲੋਕਾਂ ਦਾ ਮਾਹੌਲ ਬਹੁਤ ਸੋਹਣਾ ਹੈ, ਲੋਕਾਂ ਦਾ ਬੜਾ ਪੋਜ਼ੀਟਿਵ ਰਿਸਪੌਂਸ ਹੈ ਔਰ ਸਾਰੇ ਭਰਾ ਭੈਣ ਆਪਣੇ ਨੇ ਪੁਰਾਣੇ, ਇਹਨਾਂ ਦੇ ਨਾਲ ਮਿਲ ਕੇ ਘਰਾਂ ਜਾ ਕੇ ਹੋਰ ਥੋੜ੍ਹੀਆਂ ਆਪਣੀ ਗੱਲਬਾਤ ਤਾਜ਼ੀ ਕੀਤੀ ਹੈ। ਬਟ ਇੰਨੀ ਛੋਟੀ ਹੈਗੀ ਹੈ ਕਿ ਹਰ ਪਰਿਵਾਰ ਨੂੰ ਇਹ ਪਤਾ ਹੈਗਾ ਕਿ AamAadmiParty ਇੱਕ ਇੱਦਾਂ ਦੀ ਪਾਰਟੀ ਹੈ ਪੰਜਾਬ 'ਚ ਜਿਨ੍ਹਾਂ ਨੇ ਰੈਵੋਲਿਊਸ਼ਨ ਲਿਆਂਦਾ, ਉਹ ਜੋ ਕਿਹਾ ਉਹ ਕੀਤਾ ਹੈ। ਔਰ ਬਲੀਵ ਕਰੋ, ਜਿੰਨੀਆਂ ਵੀ ਮੈਨੀਫੈਸਟੋ ਜਦੋਂ ਸਰਕਾਰ ਬਣੀ ਸੀਗੀ, ਉਹ ਤੋਂ ਅੱਸੀ ਪਰਸੈਂਟ ਜਿਹੜੇ ਵਾਅਦੇ ਪੂਰੇ ਕਰ ਦਿੱਤੇ। ਔਰ ਮੈਂ ਪਹਿਲੇ ਪਹਿਲੀ ਵਾਰ ਸਾਰੇ ਹਿੰਦੁਸਤਾਨ 'ਚ ਦੇਖ ਰਿਹਾ ਕਿ ਹਰ ਪਰਿਵਾਰ, ਗਰੀਬ ਹੋਏ, ਅਮੀਰ ਹੋਏ, ਸਿੱਖ, ਈਸਾਈ, ਪੰਡਤ, ਰਾਜਪੂਤ, ਕੋਈ ਵੀ ਹੋਏ, ਕੋਈ ਭੇਦਭਾਵ ਨਹੀਂ ਹੈ। ਸਾਰਿਆਂ ਨੂੰ ਜਿਹੜੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ ਉਹ ਬਰਾਬਰ ਨੇ। ਜੇ ਬਿਜਲੀ ਮਾਫ ਹੋਈ, ਸਾਰਿਆਂ ਦੀ ਮਾਫ ਹੋਈ। ਜੇ ਸਾਡੇ ਭੈਣ, ਜਿੰਨੀਆਂ ਸਾਡੀਆਂ ਭੈਣ ਮਾਤਾ, ਸਾਡੀਆਂ ਪਰਿਵਾਰ ਦੀਆਂ ਲੇਡੀਜ਼ ਨੇ ਜਿਹੜੀਆਂ ਵੀ ਟਰੈਵਲ ਕਰਨਾ ਚਾਹੁੰਦੀਆਂ ਨੇ ਬੱਸਾਂ, ਸਾਰਿਆਂ ਦਾ ਜਿਹੜਾ ਕਿਰਾਇਆ ਉਹ ਮੁਫਤ ਹੋਇਆ। ਇਹਦੇ ਇਲਾਵਾ ਨੌਕਰੀ ਬਤਾਲੀ ਹਜ਼ਾਰ ਬੰਦੇ ਜਿਹੜੇ ਪਿੱਛੇ ਵਿਚਾਰੇ ਸਾਡੇ ਟੀਚਰ ਸੀਗੇ, ਰੋਲਰ ਸੀਗੇ ਸਤਾਰਾਂ ਅਠਾਰਾਂ ਅਠਾਰਾਂ ਸਾਲ ਤੋਂ, ਉਹਨਾਂ ਨੂੰ ਪੱਕਾ ਕੀਤਾ। ਬਾਕੀ ਵੀ ਜਿਹੜਾ ਵੀ ਕੰਮ ਹੋ ਰਿਹਾ ਇੰਨੀ ਇਮਾਨਦਾਰੀ ਨਾਲ ਹੋ ਰਿਹਾ ਕਿ ਕੋਈ ਸਾਡੇ ਬਹੁਤ ਹੀ ਦਲੇਰ ਔਰ ਦਿਨ ਰਾਤ ਲੋਕਾਂ ਦੇ ਲੀਡਰ ਸਰਦਾਰ ਭਗਵੰਤ ਮਾਨ ਸਿੰਘ ਜੀ, ਸਾਡੇ ਚੀਫ ਮਿਨਿਸਟਰ, ਮੈਂ ਇੱਦਾਂ ਦਾ ਇਨਸਾਨ ਆਪਣੀ ਲਾਈਫ 'ਚ ਨਹੀਂ ਦੇਖਿਆ ਕਿ ਜ਼ਮੀਨ ਨਾਲ ਜੁੜਿਆ ਹੋਇਆ ਬੰਦਾ ਹੈ। ਕੋਈ ਬੰਦਾ ਉਂਗਲੀ ਖੜੀ ਨਹੀਂ ਕਰ ਸਕਦਾ ਕਿਤੇ ਇੱਕ ਰੁਪਏ ਦਾ ਪਲੱਸ ਮਾਈਨਸ ਹੋਇਆ, ਇੰਨਾ ਇਮਾਨਦਾਰ ਆਦਮੀ ਹੈ। ਜਦੋਂ ਘਰ ਦਾ ਮੁਖੀਆ ਇਮਾਨਦਾਰ ਹੋਏ, ਬਟ ਨੈਚੁਰਲ ਸਾਰੀ ਦੁਨੀਆ ਨਾਲ ਹੁੰਦੀ ਹੈ। ਔਰ ਜਨਤਾ ਨੇ ਸਾਰਿਆਂ ਨੂੰ ਦੇਖ ਲਿਆ, ਹਰ ਪਾਰਟੀ ਨੂੰ ਦੇਖ ਲਿਆ, ਹੁਣ ਮੌਕਾ ਮਿਲਿਆ ਹੈ AamAadmiParty ਨੂੰ। ਔਰ ਇਹਨਾਂ ਨੇ ਮੇਰਾ ਖਿਆਲ ਹੈ ਇੱਕ ਜੋ ਜਿਹੜਾ ਰੈਵੋਲੂਸ਼ਨ ਲੈ ਕੇ ਆਏ ਨੇ, ਇਹ Narot Jaimal Singh ਨਗਰ ਪੰਚਾਇਤ ਤੋਂ ਜਿਹੜੇ ਇਲੈਕਸ਼ਨ ਚੱਲ ਰਹੇ ਨੇ, ਇਹ ਤੇ ਅਸੀਂ ਗਿਆਰਾਂ ਦੀ ਗਿਆਰਾਂ ਸੀਟਾਂ ਜਿੱਤ ਰਹੇ, ਇਹਦੇ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਜੋ ਰੈਵੋਲੂਸ਼ਨ ਸਾਡੇ ਲੋਕਲ ਐਮ ਐਲ ਏ ਸਾਹਿਬਾਨ, ਸਾਡੇ ਮੰਤਰੀ ਵੀ ਕੈਬਨਿਟ ਮਿਨਿਸਟਰ ਹੈਗੇ ਨੇ ਲਾਲ ਚੰਦ ਕਟਾਰੂਚੱਕ ਜੀ, ਮੈਂ ਪਰਸਨਲੀ ਦੇਖਿਆ ਉਹਨਾਂ ਨੂੰ ਘਰ ਘਰ ਜਾ ਕੇ ਹਰ ਪਰਿਵਾਰ ਨਾਲ ਮਿਲਣਾ, ਔਰ ਮੇਰਾ ਖਿਆਲ ਆਉਣ ਵਾਲੇ ਟਾਈਮ 'ਤੇ ਵੀ ਇੱਦਾਂ ਹੀ ਮਿਲਣਗੇ, ਇੱਦਾਂ ਹੀ ਪਿਆਰ ਲੋਕੀ ਉਹਨਾਂ ਨੂੰ ਦੇਣਗੇ। ਲੇਕਿਨ ਅਗਰ ਸਟੇਟ 'ਤੇ ਸਾਡੀ ਸਰਕਾਰ ਹੈ, ਨਗਰ ਪੰਚਾਇਤ ਸਾਡੀ ਬਣਦੀ ਹੈ, ਲੋਕਾਂ ਨੂੰ ਬਹੁਤ ਫਾਇਦਾ ਹੋਏਗਾ। ਜਿਹਦਾ ਸੀਵਰੇਜ ਦਾ ਕੰਮ ਚੱਲ ਗਿਆ, ਕਾਫੀ ਪੈਸੇ ਆਏ ਨੇ, ਸੱਤਰ ਅਠਾਰਾਂ ਕਰੋੜ ਰੁਪਇਆ। ਪਾਣੀ ਦਾ ਕੰਮ ਚੱਲ ਪਿਆ ਹੈ, ਸਕੂਲਾਂ 'ਚ ਪੇਮੈਂਟ ਕੀਤੀ ਹੈ, ਸੜਕਾਂ ਦਾ। ਮੈਂ ਕਹਿ ਰਿਹਾ ਲੋਕਲ ਏਰੀਆ ਨੂੰ ਬਹੁਤ ਬੈਨੀਫਿਟ ਹੋਏਗਾ। ਲੋਕਲ ਪਰਿਵਾਰਾਂ ਦੇ ਜਿਹੜੀ ਜ਼ਮੀਨਾਂ ਦੇ ਰੇਟ ਆ, ਉਹ ਵੀ ਵਧਣਗੇ, ਕਿਉਂਕਿ ਨਗਰ ਕੌਂਸਲ ਅਗਰ ਪੰਚਾਇਤ ਦੀ ਤਾਂ ਸਾਡੀ, ਸੌਰੀ, ਨਗਰ ਅ, ਪੰਚਾਇਤ ਸਾਡੀ ਬਣ ਜਾਂਦੀ, ਕੌਂਸਲ ਸਾਡੀ ਬਣ ਜਾਂਦੀ ਹੈ। ਸਭ ਤੋਂ ਵੱਡੀ ਗੱਲ ਇਹ ਹੋਏਗੀ ਕਿ ਸਰਕਾਰ ਆਪਣੀ ਹੈ, ਸਾਰੇ ਫੰਡਸ ਈਜ਼ੀਲੀ ਮਿਲਣਗੇ, ਕੰਮ ਕੋਈ ਰੁਕੇਗਾ ਨਹੀਂ, ਕਿ ਰੁਕਾਵਟ ਕਿਤੇ ਹੋਏਗੀ ਨਹੀਂ। ਇਸ ਵਾਸਤੇ ਮੇਰੇ ਭਰਾ ਭੈਣ ਜਿੰਨੇ ਵੀ ਮੈਨੂੰ ਸੁਣ ਰਹੇ ਨੇ ਨਰੋਟ ਜੈਮਲ ਸਿੰਘ ਵਾਲੇ, ਮਿਹਰਬਾਨੀ ਕਰਕੇ ਇੱਕੀ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਵੋਟ ਪਾਓ, ਆਪਣਾ ਆਪਣਾ ਜਿਹੜਾ ਮੈਂਬਰ ਹੈ ਉਹ ਚੁਣੋ। ਹੁਣ ਮੇਰੇ ਨਾਲ ਅੱਜ ਮੈਂ ਸਵੇਰੇ ਛੇ ਨੰਬਰ ਵਾਰਡ ਸੀਗਾ, ਕਮਲੇਸ਼ ਜੀ ਮੇਰੇ ਨਾਲ ਹੈਗੇ ਨੇ, ਮੈਂ ਇਹਨਾਂ ਦੇ ਵਾਰਡ 'ਚ ਗਿਆ, ਬਿਜਲੀ ਦੇ ਘਰਾਂ ਦੀਆਂ ਤਾਰਾਂ ਥੱਲੇ ਲਟਕ ਰਹੀਆਂ ਨੇ ਪਤਾ ਨਹੀਂ ਸੱਤਰ ਸੱਤਰ ਸਾਲ ਤੋਂ। ਉਹ ਅਸੀਂ ਪਿਛਲੇ ਚਾਰ ਪੰਜ ਦਿਨ ਤੋਂ ਖੰਭੇ ਖੁੰਬੇ ਲਾ ਕੇ ਉੱਪਰ ਚੱਕੀਆਂ, ਜਿਹੜੀਆਂ ਰਹਿ ਗਈਆਂ ਨੇ ਆਪਾਂ ਚੱਕ ਦਿਆਂਗੇ। ਲੇਕਿਨ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਹੋ ਸਕਦਾ ਸ਼ਰਾਬ ਵੀ ਵੰਡਣ, ਪੈਸੇ ਵੀ ਦੇਣ, ਲੇਕਿਨ ਆਮ ਆਦਮੀ ਪਾਰਟੀ ਇੱਕ ਇੱਦਾਂ ਦੀ ਪਾਰਟੀ ਹੈ, ਉਹ ਇੱਦਾਂ ਦਾ ਕੁਝ ਕਰੇਗੀ ਨਹੀਂ। ਹਾਂ, ਤੁਹਾਡੇ ਕੰਮ ਸੌ ਟਕਾ ਕਰਕੇ ਦੇਗੀ। ਇਸ ਵਾਸਤੇ ਵੋਟ ਆਮ ਆਦਮੀ ਪਾਰਟੀ ਨੂੰ ਪਾਇਓ ਔਰ ਇਹਨਾਂ ਦਾ ਹੀ ਹੁਣ ਪ੍ਰਧਾਨ ਬਣਾਉਣਾ ਇੱਥੇ। ਔਰ ਅੱਜ ਮੈਂ ਇੱਕ ਗੱਲ ਤੁਹਾਡੇ ਨਿਊਜ਼ ਚੈਨਲ ਤੇ ਕਹਿ ਦੇਣਾ, ਅਸੀਂ ਪੰਜਾਬ 'ਚ ਪੂਰੀ ਦੀ ਪੂਰੀ ਜਿੰਦੀਆਂ ਵੀ ਕਾਰਪੋਰੇਸ਼ਨ ਉਹ ਵੀ ਜਿੱਤ ਰਹੇ ਹਾਂ। ਅੰਮ੍ਰਿਤਸਰ ਹੋਏ, ਉਹ ਜਲੰਧਰ ਹੋਏ, ਉਹ ਪਟਿਆਲਾ ਹੋਏ, ਕੋਈ ਵੀ ਹੋਰ ਵੀ ਜਿਹੜੀਆਂ ਹੈਗੀਆਂ ਦੋ ਤਿੰਨ, ਇਹ ਸਾਰੀਆਂ ਜਿੱਤ ਰਹੀਆਂ। ਸਾਰੀ ਜਗ੍ਹਾ ਮੇਅਰ ਆਮ ਆਦਮੀ ਪਾਰਟੀ ਦੇ ਬਣ ਰਹੇ ਨੇ, ਕਿਉਂਕਿ ਲੋਕਾਂ ਨੇ ਜੋ ਤਬਦੀਲੀ ਪੰਜਾਬ 'ਚ ਦੇਖੀ ਹੈ, ਕਮ ਸੇ ਕਮ ਕਰਪਸ਼ਨ ਤੇ ਨਹੀਂ ਹੋ ਰਹੀ, ਕਮ ਸੇ ਕਮ ਚੀਫ ਮਿਨਿਸਟਰ ਹੈ ਜਿਹੜਾ ਸੌ ਟਕਾ ਇਮਾਨਦਾਰ, ਸ਼ਰੀਫ ਔਰ ਪਾਸ ਨੀਚੇ ਜਿਹੜਾ ਜੋ ਕੁਝ ਕਰ ਰਿਹਾ ਹੈ। ਦੇਖੋ, ਕਾਰਜਕਰਤਾ ਉਹੀ ਕਰਦਾ ਜਿਹੜਾ ਘਰ ਦਾ ਮੁਖੀਆ ਕਰਦਾ ਹੈ। ਯਕੀਨ ਨਾਲ ਕਹਿ ਸਕਣਾ, ਖੁੱਲ੍ਹ ਕੇ ਵੋਟ ਪਾਓ, ਆਮ ਆਦਮੀ ਪਾਰਟੀ ਨੂੰ, ਅ, ਆਮ ਆਦਮੀ ਪਾਰਟੀ ਦੇ ਮੈਂਬਰ ਨੂੰ ਵੋਟ ਪਾਓ, ਇਹਨੂੰ ਜਿਤਾਓ, ਰੱਜ ਕੇ ਤੁਹਾਡੀ ਸੇਵਾ ਕਰਾਂਗੇ। ਢਾਈ ਸਾਲ ਸਰਕਾਰ ਹੈ, ਉਹਦੇ ਬਾਅਦ 'ਚ ਵੀ ਆਏਗੀ, ਪਰ ਢਾਈ ਸਾਲ ਤੱਕ ਦੱਬ ਕੇ ਫੰਡ ਮਿਲਣਗੇ, ਨਰੋਟ ਜੈਮਲ ਸਿੰਘ ਕੌਂਸਲ ਉੱਪਰ ਆਏਗੀ। ਬਹੁਤ ਬਹੁਤ ਧੰਨਵਾਦ, ਨਮਸਕਾਰ। ਹਾਂ,
ਜਿਵੇਂ ਸਲਾਰੀਆ ਸਾਹਿਬ, ਜੇ ਗੱਲ ਕਰੀਏ ਬੱਸ ਸਟੈਂਡ ਦੀ ਹਾਲਤ ਵੀ ਤੁਸੀਂ ਦੇਖਿਆ, ਸੱਤ ਸਾਲ ਇੱਥੇ ਕਾਂਗਰਸ ਦਾ ਕਬਜ਼ਾ ਰਿਹਾ। ਤੁਸੀਂ ਘਰ ਘਰ ਪ੍ਰਚਾਰ ਕੀਤਾ ਜਾ ਕੇ, ਤੁਹਾਨੂੰ ਕੀ ਜ਼ਿਆਦਾਤਰ ਮੁਸ਼ਕਲਾਂ ਜਿਹੜੀਆਂ ਇੱਥੇ ਦੇਖਣ ਨੂੰ ਮਿਲੀਆਂ?
ਕਾਂਗਰਸ ਦੀ ਗੱਲ ਹੀ ਛੱਡ ਦਿਓ, ਕਾਂਗਰਸ ਦਾ ਕੰਮ ਹੈ ਵਾਅਦੇ ਕਰਨਾ। ਦਿਲ ਤੇ ਹੱਥ ਰੱਖ ਕੇ ਕਹੋ, ਜਦੋਂ ਇਹਨਾਂ ਨੇ ਸਰਕਾਰ ਬਣਾਈ ਉਹਦੇ ਪਹਿਲੇ ਪੰਜਾਬ ਇਹਨਾਂ ਨੇ ਵਾਅਦੇ ਕੀਤੇ, ਘਰ ਘਰ ਨੌਕਰੀ ਦਿਆਂਗੇ, ਕਿਸਾਨਾਂ ਦਾ ਲੋਨ ਮਾਫ ਕਰਾਂਗੇ, ਰੇਤੇ ਦਾ ਇਹ ਕਰਾਂਗੇ, ਉਹ ਕਰਾਂਗੇ, ਹਰ ਇੱਕ ਚੀਜ਼ ਬੋਲੀ। ਬੱਚਿਆਂ ਨੂੰ ਵਿਚਾਰਿਆਂ ਨੂੰ, ਸਕੂਲਾਂ ਦੇ ਬੱਚਿਆਂ ਨੂੰ ਤੁਹਾਨੂੰ ਇਹ ਦਿਆਂਗੇ, ਤੁਹਾਨੂੰ ਮੋਬਾਈਲ ਫੋਨ ਫ੍ਰੀ ਦਿਆਂਗੇ। ਸਾਰਿਆਂ ਨੂੰ ਮਿਸਲੀਡ ਮਿਸਲੀਡ ਕਰਕੇ ਗੱਦੀ ਬੈਠੇ ਪੰਜ ਸਾਲ ਮਜ਼ੇ ਕੀਤੇ, ਰਾਜ ਕੀਤਾ, ਆਪਣਾ ਆਪਣਾ ਸਭ ਕੁਝ ਜੋ ਕੀਤਾ ਕਰਨਾ ਸੀਗਾ, ਯਾਰਾਂ ਦੋਸਤਾਂ ਦਾ, ਭਰਾ ਭੈਣਾਂ ਦਾ, ਜੋ ਕੁਝ ਕਰਨਾ ਸੀਗਾ ਆਪਣੇ ਪਰਿਵਾਰਾਂ ਦਾ ਕੀਤਾ, ਜਨਤਾ ਦਾ ਕੁਝ ਨਹੀਂ ਕੀਤਾ। ਕਾਂਗਰਸ ਸਿਰਫ ਵਾਅਦੇ ਕਰਦੀ ਹੈ, ਕੰਮ ਨਹੀਂ ਕਰਦੀ। ਆਮ ਆਦਮੀ ਪਾਰਟੀ ਕਮਿਟਡ ਪਾਰਟੀ ਹੈ, ਜੋ ਕਹੇਗੀ ਉਹ ਕਰੇਗੀ। ਇਸ ਵਾਸਤੇ ਗਾਰੰਟੀ ਨਾਲ ਕਾਂਗਰਸ ਦੀ ਗੱਲ ਤਾਂ ਛੱਡ ਦਿਓ, ਔਰ ਜਿਹੜੇ ਹਾਲਾਤ ਨੇ ਉਹ ਤੁਹਾਡੇ ਵੀ ਸਾਹਮਣੇ ਨੇ, ਮੇਰੇ ਵੀ ਸਾਹਮਣੇ ਨੇ।
ਨਗਰ ਪੰਚਾਇਤ ਦੇ ਤੁਸੀਂ ਦੇਖੇ ਹੋ, ਕੀ ਹਾਲਾਤ ਦੇਖਣ ਨੂੰ ਲੱਭੇ ਤੁਹਾਨੂੰ
ਮੈਂ ਕਹਿ ਰਿਹਾ ਹਾਲਾਤ ਇੰਨੇ ਬੁਰੇ ਨੇ ਕਿ ਜਿਹੜਾ ਪੀਣ ਵਾਲੀ ਪਾਈਪ ਦੀਆਂ ਨਾਲਾਂ ਨਾ, ਉਹ ਵੀ ਉਹਦੇ ਚੋਂ ਜਾ ਰਹੀਆਂ ਡਰੇਨੇਜ ਜਿਹੜੀਆਂ, you know ਦੇਰੀ ਕੋਈ ਨਿਕਾਸ ਹੀ ਹੈ ਨਹੀਂ ਕਿਸੇ ਚੀਜ਼ ਦਾ। ਨਾ ਤੇ ਕਿ ਜਦ ਪਹਿਲੀ ਸਭ ਵੱਡੀ ਵੱਡੀ ਗੱਲ ਸੀ ਕਿ ਸੀਵਰੇਜ ਨਹੀਂ ਸੀਗਾ, ਤੇ ਸੀਵਰੇਜ ਨਹੀਂ ਹੋਏਗਾ ਤੇ ਸਭ ਕੁਝ ਨਾਲ ਹੀ ਜਾਣਾ। ਇਹ ਪਹਿਲੀ ਵਾਰ ਹੋਇਆ ਕਿ ਸੀਵਰੇਜ ਦਾ ਕੰਮ ਸਾਢੇ ਸਤਾਰਾਂ ਕਰੋੜ ਰੁਪਇਆ Narot Jaimal Singh ਚ ਆਮ ਆਦਮੀ ਪਾਰਟੀ ਲੈ ਕੇ ਆਈ ਹੈ।
ਆਮ ਆਦਮੀ ਪਾਰਟੀ?
ਮੇਰੇ ਖਿਆਲ ਇਹ ਹਿਸਟਰੀ ਹੈ, ਇੰਡੀਪੈਂਡੈਂਸ ਬਾਅਦ ਪਹਿਲੇ ਕਦੇ ਨਹੀਂ ਆਇਆ। ਇਹ ਇਮੇਜਿਨ ਕਰੋ ਕਿ ਜਦੋਂ ਨਗਰ ਕੌਂਸਲ ਸਾਡੀ ਹੈ ਨਹੀਂ, ਜਿੱਦਣ ਸਾਡੀ ਨਗਰ ਕੌਂਸਲ ਸਾਡੀ ਹੋ ਗਈ ਤਾਂ ਇਮੇਜਿਨ ਕਰੋ ਕਿ ਕਿਹੜੇ ਫੰਡ ਕਿੱਦਾਂ ਆਉਣਗੇ ਔਰ ਪ੍ਰੋਪਰਲੀ ਇੰਪਲੀਮੈਂਟ ਹੋਣਗੇ। ਯਕੀਨ ਨਾਲ ਕਹਿ ਸਕਣਾ ਅਗਲੀ ਵਾਰ ਵੋਟ ਮੰਗਣਾ ਨਹੀਂ ਪੈਣਗੇ, ਲੋਕੀ ਵੈਸੇ ਹੀ ਵੋਟ ਪਾਉਣਗੇ ਆਮ ਆਦਮੀ ਪਾਰਟੀ ਨੂੰ।
ਲੱਗਦਾ ਕਈ ਘਪਲੇ ਆ ਜਿਹੜੇ ਸਾਹਮਣੇ ਉਜਾਗਰ ਹੋਣਗੇ। ਲੱਗਦਾ ਜੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਜੇ ਤੁਹਾਨੂੰ ਲੱਗਦਾ ਕਿ ਜਿਸ ਬੱਸ ਸਟੈਂਡ ਦਾ ਅਜੇ ਤੱਕ ਤੁਸੀਂ ਦੇਖਿਆ ਹੋਗਾ ਬਹੁਤ ਹਾਲਾਤ ਹੈ, ਉਹ ਰੋਡ ਤੇ ਛੱਡ ਕੇ ਬੱਸ ਸਟੈਂਡ ਦੇ ਵੀ ਹਾਲਾਤ, ਉੱਥੋਂ ਤੱਕ ਵੀ ਨਸ਼ੇ ਤੱਕ ਵੀ ਕਾਰੋਬਾਰ ਜਿਹੜਾ ਦੇਖਣ ਨੂੰ ਮਿਲਦਾ ਬੱਸ ਸਟੈਂਡ ਦਾ।
ਦੇਖੋ, ਇਹ ਬਹੁਤ ਵੱਡੀ ਗੱਲ ਹੈ ਕਿ ਸਾਡੇ ਬਦਨਸੀਬੀ ਹੈ ਕਿ ਨਸ਼ਾ ਆਉਣ ਵਾਲੀਆਂ ਨਸਲਾਂ ਸਾਰੀਆਂ ਬਰਬਾਦ ਕਰ ਰਿਹਾ। ਇਹਨੂੰ ਬੜੀ ਸੀਰੀਅਸਲੀ ਲੈਣ ਦੀ ਜ਼ਰੂਰਤ ਹੈ। ਮੈਂ ਮੰਨ ਸਕਦਾ ਕਿ ਬਾਰਡਰ ਤਿੰਨ ਸਾਢੇ ਤਿੰਨ ਚਾਰ ਸੌ ਕਿਲੋਮੀਟਰ ਅਫਗਾਨਿਸਤਾਨ ਤੋਂ ਲੈ ਕੇ ਪਾਕਿਸਤਾਨ ਸਾਰਾ ਖੁੱਲ੍ਹਾ ਪਿਆ ਹੋਇਆ, ਬਟ ਫਿਰ ਵੀ ਇਹ ਨਹੀਂ ਕਹਿ ਸਕਦੇ ਅਸੀਂ ਕਿ ਕੰਟਰੋਲ ਨਹੀਂ ਹੋ ਸਕਦਾ। ਕੰਟਰੋਲ ਹੋ ਸਕਦਾ, ਨਹੀਂ ਤਾਂ ਮਿਨੀਮਾਈਜ਼ ਤਾਂ ਹੋ ਹੀ ਸਕਦਾ, ਲੇਕਿਨ ਕੁਝ ਨਹੀਂ ਹੋਇਆ। ਕਾਂਗਰਸ ਨੇ ਸਿਰਫ ਨੀਂਹ ਪੱਥਰ ਰੱਖਣੇ ਹੁੰਦੇ, ਬਾਕੀ ਕੀ ਹੋਣਾ ਉਹ ਕਿਸੇ ਨੇ ਲੈਣਾ ਦੇਣਾ ਹੈ ਨਹੀਂ। ਉਹ ਹੀ ਇੱਥੇ ਨਗਰ ਕੌਂਸਲ ਦੀ ਵੀ ਹੋਇਆ। ਜੇ ਬੱਸ ਸਟੈਂਡ ਹੈ ਉਹਦਾ ਵੀ ਨਗਰ, ਉਹਦਾ ਵੀ ਤੁਸੀਂ ਦੇਖਿਆ ਨੀਂਹ ਪੱਥਰ ਰੱਖਿਆ ਹੋਇਆ। ਮੈਂ ਕੱਲ੍ਹ ਇੱਕ ਸੰਸਥਾਨ ਸੰਸਕਾਰ ਤੇ ਚਲਾ ਗਿਆ, ਇੱਕ ਸ਼ਮਸ਼ਾਨ ਘਾਟ, ਉੱਥੇ ਦਾ ਇੰਨਾ ਬੁਰਾ ਹਾਲ ਸੀਗਾ ਕਿ ਮਿੱਟੀ ਖੱਟਾ ਕੱਚਾ, ਮਤਲਬ ਨਾ ਹੱਥ ਧੋਣ ਨੂੰ ਪਾਣੀ, ਨਾ ਬੁਰਾ ਹਾਲ ਸੀਗਾ ਕਿ ਸ਼ਾਇਦ ਮੈਂ ਕਹਿ ਰਿਹਾ ਲਾਹਨਤ ਹੈ ਇੱਦਾਂ ਦੇ ਲੋਕਾਂ ਦੀ ਜਿਹੜੇ ਰਾਜ ਜਿਹਨਾਂ ਨੇ ਕੀਤਾ ਔਰ ਇਹ ਕੰਮ ਨਹੀਂ ਕੀਤੇ। ਮੈਂ ਆਪਣੇ ਪਰਿਵਾਰਾਂ ਨੂੰ ਬੇਨਤੀ ਕਰਾਂਗਾ, ਮਿਹਰਬਾਨੀ ਕਰਕੇ ਇਹਨਾਂ ਦੀ ਗੱਲਾਂ ਵਿੱਚ ਨਹੀਂ ਆਉਣਾ। ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਨਗੇ, ਇਹ ਕਰਾਂਗੇ, ਉਹ ਕਰਾਂਗੇ, ਸਭ ਕੁਝ ਕਰਾਂਗੇ, ਲੇਕਿਨ ਕਰਨਾ ਕੁਝ ਨਹੀਂ ਹੈ। ਇਸ ਵਾਸਤੇ ਵਿਸ਼ਵਾਸ ਕਰੋ ਆਮ ਆਦਮੀ ਪਾਰਟੀ ਤੇ, ਇਹ ਤੁਹਾਡਾ ਕੰਮ ਵੀ ਕਰਨਗੇ। ਔਰ ਇਹ ਨਏ ਨਏ ਆਏ ਹੈ, ਸਪੈਸ਼ਲੀ ਪਿੰਡਾਂ ਚੋਂ ਆਏ ਨੇ, ਆਮ ਆਦਮੀ ਦੇ ਪਰਿਵਾਰ ਦੇ ਮੈਂਬਰ ਹੈਗੇ ਨੇ। ਮੈਂ ਵੀ ਪਿੰਡ ਚੋਂ ਆਉਣਾ, ਮੇਰੇ ਮੰਤਰੀ ਵੀ ਇੱਕ ਪਿੰਡ ਚੋਂ ਆਉਂਦੇ ਨੇ, ਉਹ ਪਿੰਡਾਂ 'ਚ ਹੀ ਰਹਿ ਰਹੇ ਆ ਤੇ ਸਾਨੂੰ ਸਾਡੇ ਪਰਿਵਾਰਾਂ ਦੀ ਪ੍ਰੋਬਲਮ ਕੀ ਹੈ, ਤਕਲੀਫ ਕੀ ਹੈ, ਕਿੱਦਾਂ ਉਹਨਾਂ ਦਾ ਅਰੇਂਜਮੈਂਟ ਕਰਨਾ, ਕਿੱਦਾਂ ਦੇਖਭਾਲ ਕਰਨੀ ਹੈ, ਸਾਡੇ ਤੋਂ ਬਿਹਤਰ, ਝਾੜੂ ਤੋਂ ਬਿਹਤਰ ਕੋਈ ਨਹੀਂ ਜਾਣ ਸਕਦਾ। ਇਸ ਵਾਸਤੇ ਤੁਸੀਂ ਸਾਰੇ ਭਰਾ ਨੂੰ, ਤੁਸੀਂ ਵੀ ਜਿਹਨੂੰ ਮਿਲਦੇ ਹੋ, ਕਿ ਅਗਰ ਇਸ Narot Jaimal Singh ਦੀ ਤਰੱਕੀ ਦੇਖਣਾ ਚਾਹੁੰਦੇ ਹੋ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਇਹਨਾਂ ਦੀ ਕੌਂਸਲ ਬਣਾਓ। ਯਕੀਨ ਨਾਲ ਕਹਿ ਸਕਣਾ ਬਦਲ ਜਾਏਗਾ ਨੁਹਾਰ ਇਸ ਏਰੀਆ ਦੀ।
ਇਹ ਸਨ ਸਾਡੇ ਨਾਲ ਜਿਹੜੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਸਵਰਨ ਸਿੰਘ ਸਲਾਰੀਆ, ਜਿਨ੍ਹਾਂ ਨੇ ਦੱਸਿਆ ਕਿ ਵੋਟ ਹੈ ਜਿਹੜੀ ਆਮ ਆਦਮੀ ਪਾਰਟੀ ਨੂੰ ਕੀਤੀ ਜਾਏ ਜੇ ਇਸ ਵਾਰੀ ਨਗਰ ਪੰਚਾਇਤ Narot Jaimal Singh ਦੀ ਨੁਹਾਰ ਬਦਲਣਾ ਚਾਹੁੰਦੇ ਹੋ। ਕੈਮਰਾਮੈਨ ਦੇ ਨਾਲ ਦੀਪਕ ਕੁਮਾਰ, ਭਾਰਤ ਲਾਈਵ ਅਠਾਰਾਂ, Pathankot.